ਜਨਿੰਦਰ ਦੇ ਅਥੀ ਦੇ ਮਾਨਯੋਗ ਐਸਐਸਪੀ ਸਰ ਹਰਿੰਦਰ ਸਿੰਘ ਰਛੀ ਦੇ ਵੱਲੋਂ ਜ਼ਿਲ੍ਹੇ ਅੰਦਰ ਰਾਤ ਦੀਆਂ ਡਿਊਟੀਆਂ ਲਈ ਸਪੈਸ਼ਲ ਜਿਹੜੇ ਹੁਕਮ ਜਾਰੀ ਕੀਤੇ ਹੋਏ ਹਨ ਮਿਤੀ 10 8 25 ਨੂੰ ਮੋੜਾ थाना ਸ਼ਾਹਕੋਟ ਦੇ ਇੰਸਪੈਕਟਰ ਮੁਖ ਅਸਰ ਕੁਲਿੰਦਰ ਸਿੰਘ ਪੁੱਲੂ ਵੱਲੋਂ ਵੀ ਥਾਣੇ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਸਨ ਅਤੇ ਉਸੇ ਰਾਤ ਨੂੰ ਇੱਕ 112 ਹੈਲਪਲਾਈਨ ਤੋਂ ਮੈਸੇਜ ਮਿਲਿਆ ਕਿ ਇੱਕ ਸਿਫਟ ਸਵਾਰ ਫੈਮਿਲੀ ਜਿਹੜੀ ਆ ਉਹ ਪੰਦੋਰੀ ਪੈਲੇਸ ਦੇ ਨੇੜੇ ਜਾ ਰਹੀ ਹੈ ਤੇ ਉਹਨੂੰ ਤਿੰਨ ਮੋਟਰਸਾਈਕਲ ਸਵਾਰਾਂ ਜਿਹਨਾਂ ਕੋਲ ਮਾਰੂ ਹਥਿਆਰ ਹਨ ਤੇ ਉਹਨਾਂ ਨੂੰ ਸਨਾਚੰਗ ਕਰਨੇ ਬੇਤਰਾਂ ਨਰਾਤੂ ਕਰ ਰਹੇ ਨੇ ਤੇ ਉਹ ਪਿੱਛਾ ਕਰ ਰਹੇ ਹਨ ਜੋ ਸੂਚਨਾ ਮਿਲਤੇ थाना ਸ਼ਾਹਕੋਟ ਦੇ ਐਸਐਸਆਈ ਸੁਖਵਿੰਦਰ ਸਿੰਘ ਜੋ ਬਤੌਰ ਡਿਊਟੀ ਅਫਸਰ ਸਨ ਇਹ ਉਹ ਸੂਚਨਾ ਮਿਲਤੇ ਮੌਕੇ ਬਗੋ ਤੇ ਗਏ ਤੇ ਵਕਈ ਉਹ ਜਿਹੜੇ ਤਿੰਨ ਵਿਅਕਤੀ ਉਸ ਪਰਿਵਾਰ ਨੂੰ ਜਿਹੜਾ ਤੰਗ ਪ੍ਰੇਸ਼ਾਨ ਉਹਦੀ ਲੁੱਟ ਨਹੀਂ ਤਨਾ ਕਰ ਰਹੇ ਸਨ ਜੋ ਪੁਲਿਸ ਪਾਰ ਨੂੰ ਲਗਾਤਾਰ ਉਹਦਾ ਪਿੱਛਾ ਕੀਤਾ ਔਰ ਉਹ ਜਿਹੜੇ ਲੁਟੇਰੇ ਜਿਹੜੇ ਹਾਈਵੇ ਤੇ ਲੁੱਟ ਕਰ ਰਹੇ ਸਨ ਉਹ ਸੜਕ ਦੇ ਖੱਬੇ ਸੱਜੇ ਰੌਂਗ ਸਾਈਡ ਨੂੰ ਹੁੰਦਿਆ ਆਇਆ ਜਿਹੜਾ ਪਰਜ਼ੀਆਂ ਪੁਲ ਦੇ ਉੱਪਰ ਚਲੇ ਗਏ ਤੇ ਪੁਲਿਸ ਪਾਰਟੀ ਨੇ ਦੇਖਦੇ ਹੋਇਆ ਇੱਕ ਵਿਅਕਤੀ ਜਿਹੜਾ ਉੱਥੇ ਸੜਕ ਦੇ ਉੱਪਰ ਹੀ ਜਿਹੜਾ ਡਵਾਈਡਰ ਆ ਉਹਦੇ ਵਿੱਚ ਛਾਲੀਆਂ ਤਰ ਲਗ ਗਿਆ ਤੇ ਦੋ ਵਿਅਕਤੀਆਂ ਨੇ ਉੱਪਰੋਂ ਚਕਰੀਬ 40 ਫੁੱਟ ਚਾਈ ਤੋਂ ਜਿਹੜੀ ਉਹ ਛਾਲ ਮਾਰ ਦਿੱਤੀ ਜੋ ਪੁਲਿਸ ਨੇ ਮੁਸਤਦੀਨਾ ਜਿਹੜਾ ਇੱਕ ਉੱਪਰ ਹਾਈਵੇ ਤੇ ਸੀਗਾ ਉਹਨੂੰ ਫੜ ਲਿਆ ਤੇ ਜਿਹੜੇ ਦੋ ਨੀਚੇ ਸੀਗੇ ਜਿਨ੍ਹਾਂ ਨੂੰ ਚਾਈ ਤੋਂ ਡਿੱਗਣ ਨਾਲ ਸੱਟਾਂ ਲੱਗੀਆਂ ਸਨ ਉਹਨਾਂ ਨੂੰ ਮੌਕੇ ਦੀ ਨਿਆਗ ਦੇਖਦੇ ਹੋਏ ਸਿਵਲ ਹਸਪਤਾਲ ਜਿਹੜਾ ਸ਼ਾਹਕੋਟ ਤੇ ਦਾਖਲ ਕਰਾਇਆ ਤੇ ਇੱਕ ਜਿਹੜਾ ਦੋਸ਼ੀ ਮੌਕੇ ਤੋਂ ਰਵੀਪਾਲ ਉਸ ਤੇਜੀ ਪੁੱਤਰ ਰਵੀ ਜੋ ਇਤਨੇ ਇਹ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਔਰ ਤਿੰਨੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 192 304 62 ਅਮ੍ਰਿਤਨ ਅਮ੍ਰਿਤਪੰਜਗ ਬੀ ਐਨ ਐਸ ਦਾ ਚਾਣਾ ਸ਼ਾਹਕੋਟ ਸਿੰਘੀਂਤਰਾ ਹੋਂਦ ਤੇ ਦਰਜ ਕੀਤਾ ਗਿਆ ਜੋ ਇਹ ਤਿੰਨੇ ਵਿਅਕਤੀ ਜਿਹੜੇ ਆ ਇੱਕ ਕ੍ਰਿਮੀਨਲ ਨੇਚਨ ਦੇ ਵਿਅਕਤੀ ਹਨ ਜਿਨ੍ਹਾਂ ਨੇ ਰਾਤ ਦੇ ਸਮੇਂ ਆ ਕੇ ਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਪੁਲਿਸ ਵੱਲੋਂ ਇਹਦੇ ਤੇ ਮੌਕੇ ਅਨੁਸਾਰ ਜਿਹੜੀ ਸਖਤ ਕਾਰਵਾਈ ਕੀਤੀ ਤੇ ਦੋ ਦੋਸ਼ੀ ਜਿਹੜੇ ਸਿਵਲ ਹਸਪਤਾਲ ਦਾਖਲ ਸੀਗੇ ਉਹਨਾਂ ਨੂੰ ਵੀ ਅੱਜ ਗ੍ਰਿਫਤਾਰ ਕਰ ਲਿਆ ਪਲੀਜ਼ ਦੀ ਮੁਸਤਦੀ ਨਾਲ ਜਿੱਥੇ ਉਸ ਪਰਿਵਾਰ ਨੂੰ ਦੀ ਜਾਨ ਦੀ ਰਾਖੀ ਕੀਤੀ ਔਰ ਨਾਲ ਨਾਲੇ گاਾਂ ਅੱਗੇ ਤੋਂ ਇਹ ਵਾਰਦਾਤਾਂ ਨੇ ਠਲ ਪਾਈ ਗਈ ਥੈਂਕ ਯੂ